ਆਹ ਦੇਖੋ ਬਈ, ਜਮਾ ਟਰਾਲੀ ਤੇ ਆ ਜਿਹੜੀ ਟਰੈਕਟਰ ਬਾਹਰ ਕੱਢਤਾ ਬਸ ਤੇ ਪਰਾਂ ਪਰਾਂ। ਆਹ ਦੇਖੋ ਬਈ, ਜਮਾ ਮਾਰ ਤੇ ਮੋਟਰ ਤੇ ਬਾਅਦ ਮੋਟਰ ਤੇ
ਪਰੇ ਹੋ ਜਾਓ ਹੁਣ ਤਾਂ, ਉਹ ਮੋਟਰ ਲਾਈਟ ਭੈਣ ਦੇ ਲੱਗ ਜੂਗੀ ਓਏ।
ਪੜਾਕੇ ਪਲ ਪਰਾਂ ਹੋ ਜਾ, ਤਾਰ ਮੱਚੂਗੀ। ਆ ਇੱਧਰ ਆ ਗਈ। ਨਾ ਨਾ, ਪਰਾਂ ਆ ਜਾ, ਇੱਧਰ ਆ ਜਾ ਕਰਾ ਰੁਕ। ਆ ਇੱਧਰ ਹੀ ਟੱਪ ਗਈ, ਉਧਰ ਪਾਣੀ ਆ ਗਿਆ ਮੂਹਰੇ। ਓਏ ਇੱਧਰ ਵੀ ਛੱਡ ਦੇ ਪਾਣੀ ਗਰੀ ਤੇ ਹੁਣ ਮੋਟਰ ਆਈ ਜਾਂਦਾ। ਹੁਣ ਖਾਲ ਖਣੀ ਕਰ ਦਿਓ ਬਈ ਮੋਟਰ।
ਘੁਮਾ ਉਹਨੂੰ ਪੱਕਿਆ, ਹੁਣ ਘੁਮਾ ਬੱਗੇ।
ਉਹ ਚੜਾਈ ਮੂਹਰੇ ਭੂਪਣਾ ਜਾਂ ਹੱਥ ਨਾ ਸਾਰੀ ਤਾਂ
ਖਾਲ ਕਰਦੇ, ਖਾਲ ਤੇ ਨੂੰ ਕਰਦੇ।
ਆ ਪੈਪ ਹੀ ਚੱਕ ਮਾਰਤੇ ਬਈ ਜਮਾ।